ਆਹ ਦੇਖੋ ਜੀ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਸਰੇਆਮ ਘਰੇ ਬੜੇ ਨੇ ਜੀ।
ਆ ਬਾਈ ਨਾਲ ਧੱਕਾ ਸਰਿਆਮ ਉਹ ਬਾਈ ਦੇ ਆ ਬਾਈ ਦੇ ਅੱਖਾਂ ਦੇ ਵਿੱਚ ਦਵਾਈ ਪਾਈ ਗਈ ਹੈ ਧੱਕਾ ਜਮਾ ਧੱਕਾ ਸਰਿਆਮ
ਹਾਂ ਜੀਵਨ ਹੈ ਜੱਗੇ ਦੇ ਚਾਚੇ ਦਾ ਮੁੰਡਾ ਕਹਿੰਦੇ ਜੱਗੇ ਦੇ ਚਾਚੇ
ਜੱਗੇ ਦੇ ਚਾਚੇ ਦਾ ਮੁੰਡਾ ਕਹਿੰਦੇ ਜੀ ਜੱਗੇ ਦੇ ਚਾਚੇ ਦਾ ਮੁੰਡਾ
ਇੰਨਾ ਜ਼ਿਆਦਾ
ਚਾਚੇ ਦਾ
ਜੱਗੇ ਦੇ ਜੀ
ਹਾਂ ਜੱਗੇ ਚਾਚੇ ਦਾ ਮੁੰਡਾ ਸਕੇ ਦਾ ਬਾਬੇ
ਜੱਗੇ ਦੇ ਚਾਚੇ ਦਾ ਮੁੰਡਾ ਸਕੇ ਦਾ ਜੀ ਜੱਗੇ ਦੇ ਚਾਚੇ ਦਾ ਮੁੰਡਾ ਹੈ, ਬਾਈ ਦਾ
ਸਰੇਆਮ ਧੱਕਾ ਕਰਿਆ ਦੇਖੋ ਜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ
ਸਰੇਆਮ ਧੱਕਾ ਕੀਤਾ ਗਿਆ ਜੀ ਪ੍ਰਸ਼ਾਸਨ ਨੂੰ
ਚਿੰਬੜੇ ਜਿਹੜੇ ਤੇ ਉਹਨਾਂ ਬੰਦੇ ਨੂੰ ਛੱਡਿਆ ਨਹੀਂ ਇਹਨੇ ਇਹ- ਇਹ ਚਿੰਬੜ ਗਿਆ ਉਹਨੂੰ ਤਾਂ ਇਹਦੀਆਂ ਅੱਖਾਂ ਭਰੀਆਂ ਨੇ।
ਤੁਸੀਂ ਗੌਰ ਕਰੋ ਨਾਲੇ ਪਿਸਟਲ ਸੀ ਜੇ ਨਾ ਇਕੱਠੇ ਹੁੰਦੇ ਮਾਰ ਕੇ ਜਾਂਦਾ ਜੀ ਨਾਲੇ ਲੁੱਟਾਂ ਖੋਆ ਕਰਦਾ ਪਿਸਟਲ ਦੀ ਧਮਕੀ ਦਿੱਤੀ ਪਿਸਟਲ ਵੀ ਹੈਗਾ ਪਿਸਟਲ ਉਹਨਾਂ ਕੋਲ ਹੈਗਾ ਜੀ ਕਹਿੰਦਾ
ਉਹ ਵੀਹ ਸ਼ੀਸ਼ੀਆਂ ਸੀ ਯਾਰ ਸਾਰਿਆਂ ਨੂੰ ਪਾਪਾ ਸਾਨੂੰ ਵੀਹ ਸ਼ੀਸ਼ੀਆਂ ਸੀ ਕੋਲ ਆਹੋ ਕੋਈ ਇੱਕ ਅੱਧੀ ਨਹੀਂ ਸੀ
ਅੱਛਾ ਬਾਬਾ ਠੀਕ ਆ ਠੀਕ ਆ ਜੀ ਤੁਸੀਂ ਤੁਸੀਂ ਮੌਕੇ ਤੇ ਮੌਜੂਦ ਸੀ
ਹਾਂ ਹਾਂ ਇਹ ਵਿੱਚ
ਜਮਾ ਮੌਜੂਦ ਸੀ
ਅੱਛਾ ਹੁਣ ਪੁਲਿਸ ਲੈ ਗਈ ਉਹਨਾਂ ਨੂੰ ਪੁਲਿਸ
ਹੋਰ ਤਾਂ ਨਹੀਂ
ਲੈ ਲੈ ਗਈ ਲੈ ਗਈ ਹਾਂ ਜਾਂਦੇ ਹਾਂ, ਜਾਂਦੇ ਹਾਂ।
ਕੇਰਾ ਹੁਣ ਜਾ ਰਹੇ ਹੋ ਪਿੱਛੇ ਚਲੋ ਫਿਰ ਆਪਾਂ ਸਾਰੀ ਚਲੋ
ਹਾਂ ਜਾਓ ਜੀ ਤੇਰਾ ਦਿਮਾਗ ਸਾਰੇ ਵੀ ਆਹ ਘਰ ਚ ਆਏ ਸੀ
ਹਾਂ ਹਾਂ
ਆਹ ਘਰ ਚ ਆਏ ਜੀ ਦੇਖੋ ਜੀ ਇੱਥੇ
ਇੱਥੇ ਫਿਰ ਕਿੱਥੇ ਮਾਰੀ ਸਪਰੇਅ ਜੀ
ਇੱਥੇ ਅੱਖਾਂ ਨਹੀਂ ਪਾਈਆਂ ਸਾਰਿਆਂ ਨੂੰ
ਇੱਥੇ ਆਹ ਆਹ ਥਾਵੇਂ ਅੱਖਾਂ 'ਚ ਸਪਰੇਅ ਪਾਈ ਆ ਬਾਈਆਂ ਦੇ ਕੁੜੀਆਂ ਦੇ ਤੇ ਲੁੱਟ ਲਟੇਰਿਆਂ ਦੇ ਮੈਨੂੰ ਲੱਗਦਾ ਲੱਟੇ ਨਾਲ ਜਨਾਨੀ ਸੀਗੀ ਦੋ ਜਨਾਨੀਆਂ ਇੱਕ ਇੱਕ-
ਲੁੱਟਣ ਆਏ ਸੀ ਨਾਲ ਉਹਨਾਂ ਦੇ ਇੱਕ ਜਨਾਨੀ ਸੀ
ਤਿੰਨ ਤਿੰਨ ਬੰਦਾ
ਤਿੰਨ ਤਿੰਨ ਜਨਾਨੀਆਂ ਤੇ
ਇੱਕ ਬੰਦਾ
ਇੱਕ
ਬੰਦਾ ਇੱਕ ਬਾਪੂ ਦੱਸੀ ਦੁਬਾਰੇ
ਜਾਨੀਆਂ ਤਿੰਨ ਛੇ ਇੱਕ ਤਾਂ ਉਹਨਾਂ ਲਗਾੜੇ ਲੈ ਕੇ ਬਿਠਾ ਕੇ ਆ ਦੋ ਹੁਣ ਸੀਆਂ ਕੋਈ ਪਿਸਤੌਲ ਵੀ ਕੱਢੇਗਾ
ਅੱਛਾ ਜੀ ਅੱਛਾ ਜੀ ਇੱਕ ਬੰਦਾ ਸੀ ਜਨਾਨੀਆਂ ਤਿੰਨ ਸੀ
ਆ ਬੰਦਾ ਇੱਕ ਸੀ ਜਨਾਨੀ ਤੋਂ ਇੱਕ ਤਾਂ ਪਤਾ ਲੱਗ ਗਿਆ ਕਿ ਦੋ ਹੁਣ ਗਈਆਂ ਨੇ ਆਹ ਹੁਣ ਲਗਾਏ ਨੇ ਮੈਂ ਕਿੰਨੇ ਆਏ
ਉਹ ਮਾਤਾ ਨੂੰ ਉਸ ਮਾਤਾ ਮੌਜੂਦ ਸੀ ਮੌਕੇ ਤੇ ਮਾਤਾ ਘਰ
ਠੀਕ ਹੈ ਜੀ ਠੀਕ ਹੈ
ਆ ਮਾਤਾ ਜੀ ਅੱਗੇ
ਇਹੀ ਘਰ ਹੈ ਜੀ ਆਪਣਾ
ਘਰ ਤਾਂ ਸਾਡਾ ਇਹੀ ਆ ਮੈਂ ਤਾਂ ਉਹ ਛੋਟੇ ਮੁੰਡੇ ਕੰਨੀ ਵਾਗੀ
ਆ ਜੱਗੇ ਦੀ ਬੇਬੇ
ਅੱਛਾ ਜੀ
ਛੋਟੇ ਮੁੰਡੇ ਦਾ ਅਹ, ਰਿਸ਼ਤੇਦਾਰ ਮਰ ਗਿਆ
ਅੱਛਾ ਬੇਬੇ
ਹਾਂਜੀ
ਮੈਂ ਤਾਂ ਉੱਥੇ ਬੈਠੀ ਆ
ਅੱਛਾ ਅੱਛਾ ਠੀਕ ਹੈ ਜੀ
ਠੀਕ ਆ ਜੀ
ਉੱਥੇ ਬੈਠੀ ਸੀ ਜਦੋਂ ਮੈਨੂੰ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰੇ ਕੋਈ ਹੈਗਾ ਬੰਦਾ ਫਿਰ ਮੈਂ ਭੱਜ ਕੇ ਰੌਲਾ ਪਾਇਆ ਹਾਂ
ਠੀਕ ਹੈ
ਠੀਕ
ਇਹਦਾ ਸਾਲਾ ਮਰ ਗਿਆ ਮੇਰੇ ਛੋਟੇ ਮੁੰਡੇ ਦਾ ਗੱਭਰੂ ਜਵਾਨ
ਉਹ ਤੁਹਾਡਾ ਮੁੰਡਾ ਜੀ ਉਹ ਬਾਈ ਅੱਛਾ
ਨਾ ਮੇਰਾ ਭਾਣਜਾ ਹੈ।
ਉਹਦਾ ਜੇਠ ਦਾ ਮੁੰਡਾ ਹੈ
ਭਾਣਜਾ ਜੀ ਠੀਕ ਆ ਜੀ ਉਹਦੇ ਅੱਖਾਂ 'ਚ ਦਵਾਈ ਪਾਈ ਸੀ ਅੱਖਾਂ 'ਚ ਦਵਾਈ ਪਾਈ ਹੈ ਜੀ
ਹਾਂ ਭਾਣਜਾ ਹੈ ਬਾਈ ਹੈ ਇਹ ਕਹਿੰਦੀ ਲੈ ਜਾਓ ਥਾਣੇ
ਅੱਖਾਂ ਸਾਰਿਆਂ ਦੀਆਂ ਭਰੀਆਂ ਸੀ ਅੱਖਾਂ ਸਾਰਿਆਂ ਦੀਆਂ
ਸੀਸੀਆਂ ਸੀ ਯਾਰ ਤੈਨੂੰ ਦੱਸਦਾ ਏ ਨਾ
ਹਾਂ
ਤਿੰਨ ਸੀਸੀਆਂ
ਤਿੰਨ ਸੀਸੀਆਂ ਮੈਂ ਕਿਹਾ ਕਿਤੇ ਪਤਾ ਨਹੀਂ ਕੀ ਕੱਢਦੀਆਂ ਨੇ ਪਰਸ ਚੋਂ ਤਿੰਨ ਸੀਸੀਆਂ ਕੱਢ ਲੀਆਂ
ਕਿਹੜੀਆਂ 10 12 ਸ਼ੀਸ਼ੀਆਂ ਸੀਆਂ
ਅੱਛਾ।
ਉਹਦੀ ਤਿੰਨੇ ਲਾ- ਜਾਣੇ ਲੱਗ ਗਏ ਕੱਲੇ ਕੱਲੇ ਮੂੰਹ ਤੇ ਛੜਕਣ ਕੁਛ ਨਹੀਂ ਹੈਗਾ
ਅੱਛਾ।
ਹਾਂ ਲੁੱਟਣ ਆਏ ਸੀ
ਪਾਲਕਾ ਉਹਨੇ ਫੜ ਲਿਆ ਉਹ ਬੰਦਾ ਜਾ ਉਹਨੇ ਰੋਕ ਲਿਆ ਮਾੜਾ ਮੋਟਾ
ਉਦੋਂ ਬਾਅਦ ਤੁਸੀਂ ਰੌਲਾ ਪਾਤਾ
ਅੱਛਾ ਇਹਨਾਂ ਕੋਲੇ ਗੱਡੀ ਸੀ
ਰੌਲਾ ਪਾਤਾ ਬਈ ਸਾਰੇ ਇਕੱਠ ਹੋਏ ਖੜਾ ਸੀ ਯਾਰ ਪਿਸਟਲ ਕੋਲ ਕੌਣ ਬੋਲੇ ਹੁਣ
ਚਿੰਬੜ ਕੇ ਅਸੀਂ ਜਾਣ ਨਹੀਂ ਦਿੱਤੇ ਅਸੀਂ ਚਿੰਬੜ ਕੇ ਰਿਹਾ ਵੀ
ਇੱਧਰਲੇ ਗੇਟ ਗੱਡੀ ਸੀ
ਇੱਧਰੋਂ ਸਾਰੇ ਭੱਜ ਲਏ ਜਦੋਂ ਕੱਢ ਲਿਆ ਉਹਨੇ ਰਿਵਾਲਵਰ।
ਠੀਕ ਹੈ ਜੀ।
ਪਿਸਟਲ ਕੋਲੇ ਬਾਈ ਮੈਂ ਬੋਲਿਆ ਕੱਲਾ
ਪਤਾ ਨਹੀਂ ਕਿਹਨੇ ਹੋਈ ਆ ਮੈਨੂੰ ਨਹੀਂ ਪਤਾ
ਅੱਛਾ ਜੀ
ਕੱਲਾ ਪਿਸਟਲ ਕਿੱਥੇ ਹੈਗਾ ਤੇਰਾ
ਫਿਰ ਜਦੋਂ ਰੌਲਾ ਪਾ ਗਿਆ ਮੈਨੂੰ
ਤੇਰੇ ਪਾਇਆ ਨਾ ਸਭ ਤੋਂ ਵੱਧ ਬਾਈ
ਸਭ ਤੋਂ ਵੱਧ ਉਹਦੇ ਤੇ।
ਆ ਬਾਈ ਦੇ ਸਪਰੇ
ਹਾਂ ਪਤਾ ਲੱਗ ਰਿਹਾ ਹਾਂਜੀ
ਉਹ ਮੈਨੂੰ ਬਾਈ ਆਇਆ ਹੋ ਗਿਆ ਕਹਿੰਦੇ ਮੇਰੀ ਭਰਜਾਈ ਨੂੰ ਕਹਿੰਦੇ ਗੂਟਾ ਨੂੰ ਚੱਕ ਕੇ ਲੈ ਗਈ ਗੱਡੀ 'ਚ
ਅੱਛਾ ਹਾਂਜੀ
ਠੀਕ ਹੈ ਜੀ
ਮੈਂ ਆਖਿਆ ਵੀ ਹੁਣ ਗੂਟਾ ਨੂੰ ਚੱਕ ਕੇ ਲੈ ਗਏ ਫਿਰ ਆਪਣਾ ਪਿੱਛੇ ਕੀ ਰਹਿ ਗਿਆ
ਹਾਂਜੀ
ਹਾਂ
ਤੇ ਫਿਰ ਮੈਂ ਇੰਨਾ ਹੋ ਕੇ ਇਹਨਾਂ ਕਣੀ ਪੈ ਗਿਆ ਮੁੰਡੇ ਨੇ ਵੀ ਮੈਂ ਹੱਥੋਂ ਪਾਈ ਹੋਈ ਉਹ ਕੁੜੀ ਨਾਲ ਵੀ ਹੋਈ ਸਾਰਾ ਕੁਝ ਹੋਇਆ ਪਰ ਮੈਂ ਐਡਾ ਉਹ ਨਹੀਂ ਕਰਨਾ ਨਹੀਂ ਚਾਹੁੰਦਾ ਪਰ ਉਹਨਾਂ ਨੇ ਸਾਡੇ ਨਾਲ ਉਹ ਜੇ ਸਾਡੇ ਨਾਲ ਕੋਈ ਉਹਨਾਂ ਨੇ ਕੋਈ ਕਰਨੀ ਸੀ
ਠੀਕ ਹੈ ਜੀ ਹਾਂਜੀ ਹਾਂਜੀ, ਹਾਂਜੀ।
ਬਹਿ ਜਾਂਦੇ ਸਾਨੂੰ ਸਾਦੇ ਸਾਨੂੰ ਸੱਦ ਲੈਂਦੇ ਕੋਲੇ
ਕੋਈ ਦੇਣ ਲੈਣ ਦੀ ਕੋਈ ਕੋਈ ਵੀ ਚੱਕਰ ਹੁੰਦਾ
ਉਹ
ਹਾਂਜੀ ਹਾਂਜੀ
ਆਪਣਾ
ਤੁਹਾਨੂੰ ਬੰਦੇ ਜਾਣਦੇ ਨੇ
ਹਾਂ
ਤੁਹਾਨੂੰ ਜਾਣਦੇ ਆ ਜੀ ਉਹ?
ਨਾ ਮੈਂ ਨਹੀਂ ਕਿਸੇ ਨੂੰ ਜਾਣਦਾ।
ਜਾਣਦੇ
ਉਹ ਆਣਾ ਭੈਣ ਦੀ ਇਹਦੀ ਭੈਣ।
ਤਾਂ ਸਕੀ ਐ ਬਣੋਈਆ ਸਕਾ ਭਾਣਜੀ ਸਕੀ ਐ ਭਾਣਜੀ ਤਾਂ ਤੜਕੇ ਦੀ ਇੱਥੇ ਰੋਟੀ ਖਾਂਦੀ ਐ ਪਰੌਂਠੇ ਖਾਂਦੀ ਐ।
ਅੱਛਾ ਸ- ਬੰਦੇ ਜਾਣ ਜਿਨ੍ਹਾਂ ਨੇ ਹਮਲਾ ਕਰਿਆ ਜਾਣਦੇ ਆ ਜੀ
ਹੋਰ ਹੁਣ
ਰਿਸ਼ਤੇਦਾਰ ਨੇ ਹੋਰ ਹੁਣ।
ਅੱਛਾ ਜੀ
ਅੱਛਾ ਫਿਰ ਤਾਂ ਇਹ- ਅੱਛਾ
ਯਾਰ ਬਸ ਕਰੋ ਯਾਰ
ਕੋਈ ਨਾ ਬਾਈ
ਠੀਕ ਹੈ ਜੀ
ਭਰਾ ਬਸ ਕਰ
ਕੋਈ ਨਾ ਕੋਈ ਨਾ ਬਾਈ
ਠੀਕ ਹੈ ਇਹ ਦੱਸਣਾ ਜ਼ਰੂਰੀ ਸੀਗਾ ਜੀ ਠੀਕ ਹੈ ਜੀ ਬਾਈ ਆ ਜਾ ਉਹ ਵੀਰੇ ਆਪਾਂ ਕੋਈ ਗਲਤ ਨਹੀਂ ਉਹ ਕਰ ਰਹੇ
ਕੋਈ ਨਾ ਬਾਈ ਵੀਡੀਓ ਬਣਾਓ ਬਾਈ ਜੇ ਪਾਵਾਂਗੇ ਫੇਰ ਹੀ ਬੰਦਿਆਂ ਦਾ ਪਤਾ ਲੱਗੂ
ਓਏ ਨਹੀਂ ਵੀਰੇ ਅਸੀਂ ਕੋਈ ਤੇਰੇ ਤੇਰੇ ਨਾਲ ਖੜਾਂਗੇ ਅਸੀਂ ਯਾਰ ਤੇਰੇ ਨਾਲ ਖੜੇ ਆ
ਨਾਲ ਤੇਰੇ ਬਾਈ ਫੇਰ ਹੀ ਆਇਆ
ਤੇਰੇ ਨਾਲ ਆ ਬਾਈ ਅਸੀਂ ਅਸੀਂ
ਕੋਈ ਨਹੀਂ ਕੋਈ ਨਹੀਂ ਭਾਈ ਤੁਸੀਂ ਵੀਡੀਓ ਬਣਾਉਣੀ ਬਣਾ ਲਓ
ਚੱਲ ਕੋਈ ਨੀ।
ਬਾਈ ਜੇ ਵੀਡੀਓ ਬਣਾਉਣਾ ਪਾਵਾਂਗੇ ਫੇਰ ਹੀ ਉਹ ਬੰਦੇ ਦਾ ਫੇਰ ਹੀ ਇਕੱਠੂ ਹੈ ਇਹ ਤਾਂ ਮੇਰਾ ਲੜਕੇ ਜਾਨ।
ਅਸੀਂ ਵੀ ਤੇਰੇ ਨਾਲ ਆ ਮੇਰੀ ਭਰਾ ਮੇਰਾ ਤੂੰ ਜਾਣਦਾ ਨਹੀਂ ਸ਼ਾਇਦ ਮੈਨੂੰ ਇਹ ਬਾਈ ਮੈਨੂੰ ਜਾਣਦਾ ਵੀ ਨਹੀਂ ਇਹਨੂੰ ਮੈਂ ਹਾਂ ਤੇਰਾ ਲੜਕਾ ਬਾਈ ਇਹਨੂੰ।